ਮੇਰਾ ਭਾਜੀ ਸਿਮਰਨ ਲਾਲ ਹਾਂ ਜੀ ਕੀ ਗੱਲ ਹੋਈ ਸੀ ਭਈ ਨਰੇ ਬਿਜਲੀ ਦਾ ਕੰਮ ਕਰਦੇ ਹੀ ਇਹਨਾਂ ਨੇ ਫੋਨ ਕੀਤਾ ਕਿ ਇਦਾਂ ਇਦਾਂ ਸਾਡੀ ਨਾ ਬਿਜਲੀ ਖਰਾਬ ਆ ਤੇ ਤੁਸੀਂ ਕਾ ਰਹਾਓ ਤੇ ਗਏ ਆ ਮੁੜ ਕੇ ਇਹਨਾਂ ਨੇ ਵੇਖਿਆ ਕਿ ਪ੍ਰਾਈਵੇਟ ਸਾਡਾ ਹੈ ਅੱਛਾ ਜੀ ਹਾਂ ਜੀ ਤੇ ਇਹ ਕਹਿੰਦੇ ਰਏ ਕਿ ਕੰਮ ਕਰੋ ਬਾਅਦ ਚੇ ਉੱਥੇ ਗਏ ਤੇ ਕਹਿੰਦੇ ਟਰਾਂਸਫਾਰਮਰ ਦਾ ਕੰਮ ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ ਇਹ ਬਿਜਲੀ ਵਾਲਿਆਂ ਦਾ ਦੂਜਿਆਂ ਦਾ ਕੰਮ ਕਹਿੰਦੇ ਕਿ ਨਹੀਂ ਅੱਜ ਸੰਡੇ ਆ ਜਿਹਨੀਆਂ ਕੰਮ ਇਹ ਹੋਣਾ ਤੇ ਤੂੰ ਕਾ ਚਾਰ ਭੋੜੀ ਕਹਿੰਦੇ ਇੱਕ ਵਾਰੀ ਚੜੇ ਆ ਬੇਟਾ ਮੇਰੇ ਦਾ ਤਾਕਿੰਦੇ ਚੜਿਆ ਫਿਰ ਉੱਤਰ ਕੇ ਕਿ ਮੇਰਾ ਹੱਥ ਹੀ ਨਹੀਂ ਪਹੁੰਚਦਾ ਮੈਨੂੰ ਇਹ ਨਹੀਂ ਜਾਜ ਕਹਿੰਦੇ ਤੁਸੀਂ ਚੜੋ ਚੜੋ ਮੈਨੂੰ ਜਾਜ ਆ ਮੇਰੀ ਲੱਤ ਦੁਖਦੀ ਮੈਂ ਤਾਂ ਨਹੀਂ ਉੱਪਰ ਚੜਦਾ ਪਿਆ ਤੁਹਾਡਾ ਇਨਸਾਫ ਕੀਤਾ ਜਾਏ ਭਾਜੀ ਕੀ ਗੱਲ ਹੋਈ ਸਰ ਜੀ ਮੇਰਾ ਨਾਮ ਮਨਛਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਆ ਮੈਂ ਤੇ ਪਾਪਾ ਨਾਲ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉਧਰ ਘਰ ਚ ਆਟਾ ਨਹੀਂ ਸੀ ਹੈਗਾ ਮੂਮਨੇ ਕਿ ਆਸੀ ਆਟਾ ਲਾਇਓ ਆਪਾਂ ਨਾ ਫਿਰ ਇਧਰ 88 ਫਰ ਤੇ ਆਟਾ ਲੈਣ ਚਲ ਗਏ ਹੀ ਤੇ ਜੇ 88 ਪਰ ਤੋਂ ਆਟਾ ਲਿਆਣ ਦੇ ਨਾ ਤੇ ਰਾਤ ਚ ਉਹਨਾਂ ਨੂੰ ਫੋਨ ਆਇਆ ਕਿ ਇਨਵੈਟਰ ਚ ਪਾਣੀ ਪਾ ਦੋ ਆਪਾਂ ਨੇ ਵੇਟ ਚ ਪਾਣੀ ਪਾ ਕੇ ਘਰ ਨੂੰ ਆਣ ਲੱਗੇ ਹੀ ਤੇ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਣੀ ਆ ਤੇ ਜਦੋਂ ਆਪਾਂ ਗਏ ਆਪਾਂ ਉਹ ਗਲੀ ਆਪਾਂ ਕਹਿੰਦੇ ਮੈਂ ਆਟਾ ਛੱਡ ਕੇ ਆਨਾ ਆਪਣੇ ਘਰ ਤੇ ਨਾਲ ਮੇਰਾ ਬੇਟਾ ਆ ਤੇ ਆਪਾਂ ਆਪਾਂ ਕਹਿੰਦੇ ਮੈਂ ਆਨਾ ਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਹੁਣੇ ਹੀ ਆਜੋ ਤੇ ਉਹ ਪਪਾ ਕਹਿੰਦੇ ਨਹੀਂ ਮੈਂ ਆ ਜਾਣਾ ਕਰੇ ਛੱਡ ਕੇ ਤੇ ਆਪਾਂ ਜਿਹਦਾ ਫਿਰ ਗਏ ਤੇ ਉਹ ਉਹਨਾਂ ਤਾਂ ਟ੍ਰਾਂਸਫਰਮ ਦੇ ਲਾਗੇ ਸਾਰੇ ਮੱਲੇ ਵਾਲੇ ਖਲੋਤੇ ਸੀ ਪਾਪਾ ਨੇ ਜਾਂਦੇ ਕਹਤਾ ਜੇ ਤੇ ਕੋਈ ਟ੍ਰਾਂਸਫਰਮ ਦਾ ਕੰਮ ਹੈ ਨਾ ਫਿਰ ਮੈਨੂੰ ਨਾ ਕਿਉ ਹੈ ਤਾਂ ਉਹਨਾਂ ਨੇ ਮੇਰਾ ਡੀਜੇ ਤੇ ਉਹ ਉਹਨਾਂ ਨੇ ਨਾ ਕੋੜੀ ਲਾ ਕੇ ਰੱਖੀ ਉਹ ਕਹਿੰਦੇ ਕਿ ਇੱਥੇ ਚੜਜੋ ਤੇ ਉੱਥੇ ਫੈਸਲਾ ਦੋ ਪਾਪਾ ਮੈਂ ਕਿਹਾ ਪਪਾ ਜੀ ਨਾ ਚੜਿਓ ਪਪਾ ਕਹਿੰਦੇ ਨਹੀਂ ਚੜਨਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਮੈਂ ਵੀ ਆਪੇ ਲਾ ਲੈਣਾ ਨਵੇਂ ਲਾਤੇ ਤੇ ਸੱਟ ਲੱਗੀ ਮੈਂ ਤਾਂ ਨਹੀਂ ਲਾਉਣਾ ਪਾਪਾ ਨੇ ਬੜਾ ਮਨਾਂ ਕੀਤਾ ਤੇ ਮੈਂ ਵੀ ਬੜਾ ਮਨਾਂ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਮੇਰੇ ਪਾਪਾ ਨੂੰ ਫਿਰ ਉੱਪਰ ਚੜਾ ਤਾਂ ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ ਪਾਪਾ ਫੇਰ نیچے ਆ ਗਏ ਪੋੜੀ ਤੋਂ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਟਰਾਂਸਫਰਮ ਦੇਣਾ ਟੱਪੇ ਦੇ ਤੇ ਪੈ ਲੈ ਕਦੋ ਮੇਰੇ ਪਾਪਾ ਦੇ ਉੱਤੇ ਪਹਿਲੇ ਕ ਮੇਰੇ ਪਾਪਾ ਨੇ ਪਲਾਸਟਰ ਕਰਦੇ ਮੇਰੇ ਪਾਪਾ ਮੂੰਹ ਦੇ ਪਾਣੀ ਚ ਡਿੱਗ ਗਏ ਮੇਰੇ ਪਾਪਾ ਦੇ ਸੱਟ ਲੱਗੀ ਉਹਨਾਂ ਨੇ ਉੱਤੇ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਤੇ ਤੇ ਕਹਿੰਦੇ ਮੈਡੀਕਲ ਸਟੋਰ ਤੇ ਖੰਣਾ ਹਸਪੀਟਲ ਨਹੀਂ ਕਰਨਾ ਉਹ ਮੈਂ ਗੱਡੀ 'ਚ ਨਾਚਦਾ ਕਰਕੇ ਉਹ ਹਸਪੀਟਲ ਲੈ ਕੇ ਗਏ ਉਹਨਾਂ ਥਾਜੀ ਮੋਟੇ ਮੈਡੀਕਲ ਸਟੋਰ ਤੇ ਲੈ ਕੇ ਚਲੇ ਸੀ ਮੇਰੇ ਪਾਪਾ ਨੂੰ ਕਿ ਉਹ ਬੜਾ ਸੀ ਤੇ ਪਾਪਾ ਨੇ ਉਹਨੇ ਕਿਹਾ ਜੀ ਕਹਿੰਦੇ ਚੜਜੋ ਚੜਜੋ ਮੈਂ ਬੜਮ ਬਣਾ ਕੀਤਾ ਪਾਪਾ ਨੇ ਵੀ ਬੜਮ ਬਣਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਹੈਗੇ ਨਾ ਅੱਖ ਖਲੋਤੇ ਆ ਕਿਸੇ ਨੇ ਨਹੀਂ ਸੀ ਪੂਰੀ ਫੜੀ ਮੈਂ ਇਕੱਲੇ ਨੇ ਪੂਰੀ ਫੜੀ ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਹੀ ਪਾਪਾ ਮੈਂ ਪਾਪਾ ਨੂੰ ਲੈਣਾ ਸੀ ਲੇਕਿਨ ਪਾਪਾ ਉਹ ਦਿੱਲੀ ਸਾਈਡ ਤੇ ਡਿੱਗ ਗਏ ਪਾਪਾ ਦੇ ਸਿਰ ਤੇ ਸੱਟ ਲੱਗ ਗਈ ਪਪਾ ਮੇਰੇ ਪਪਾ ਦੀ ਗੱਤ ਹੋ ਗਈ ਉਹ ਲక్ష్ਮੀ ਯਾਰ ਰਹਿੰਦੇ ਜੇ ਇਹ ਨਾਪਦਾ ਨਾ ਕੋਈ ਹਾਂਜੀ ਇਹ ਨਾ ਉਹ ਨਾ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ ਉਹਨਾਂ ਦਾ ਨਾਮ ਅਸ਼ਵਿਨੀ ਕੁਮਾਰਾ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ ਉਹਨਾਂ ਦੇ ਨਾਮ ਰੋਸ਼ਨ ਆ ਜਿਹੜਾ ਬੰਦਾ ਸੀ ਇਹਨੂੰ ਟਰਾਂਸਫਰ ਨੂੰ ਚੜਾ ਗਿਆ ਤੇ ਮੌਤ ਕੀ ਕਰਨ ਕੁਝ ਕੱਲ ਸਾਨੂੰ ਇੱਕੋ ਪੀਆਈ ਮਰੀ ਪੁਲਿਸ ਇਨਕੀਮਿਸ਼ਨ ਮਰੀ ਸੀ ਹਸਪੀਟਲ ਤੋਂ ਕਿ ਗੁਰਮੁਖ ਸਿੰਘ ਨਾਮ ਦਾ ਵਿਅਕਤੀ ਜਿਹੜਾ ਜਿਹਦੀ கரੰਟ ਲੱਗਣ ਕਰ ਹਸਪੀਟਲ ਤੇ ਡੇਰੇ ਲੱਗ ਬਹੁਤ ਹੋ ਗਈ ਆ ਤੇ ਆਈਪੀਓ ਜੋ ਜਸਤੀ ਐਸੀ ਜਸਪਾਲ ਸਿੰਘ ਨੂੰ ਮੌਕੇ ਤੇ ਭੇਜਿਆ ਸੀ ਏਸੀ ਜਸਪਾਲ ਸਿੰਘ ਵੱਲੋਂ ਉਹਦੀ ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ ਉਹ ਸਟੇਟਮੈਂਟ ਅਕੋਰਡਿੰਗ ਟੂ ਦਾ ਸਟੇਟਮੈਂਟ ਜਿਹੜਾ ਇਹ ਗੱਲ ਸਾਹਮਣੇ ਆਈ ਕਿ ਗੁਰਮੁਖ ਸਿੰਘ ਇੱਕ ਪ੍ਰਾਈਵੇਟ ਤੌਰ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਮਿਤੀ 3 6 24 ਨੂੰ ਇਹ ਆਪਣੇ ਬੱਚੇ ਅਰਸ਼ਦੀਪ ਦੇ ਨਾਲ ਜਿਹੜਾ ਉਹ 80 ਫੁੱਟ ਰੋਡ ਤੋਂ ਆ ਰਿਹਾ ਸੀ ਤਾਂ ਇਹਨਾਂ ਨੂੰ ਕਿਸੇ ਅਸ਼wini ਕੁਮਾਰ ਉਹ ਰਵੀਸ਼ ਕੁਮਾਰ ਨੇ ਜੋ ਕਰਿਆਨੇ ਦਾ ਕੰਮ ਕਰਦੇ ਨੇ ਉਹਨਾਂ ਨੇ ਫੋਨ ਕੀਤਾ ਵੀ ਉਹਨਾਂ ਦੀ ਡਾਈਟ ਖਰਾਬ ਹੋਈ ਆ ਘਰ ਨੂੰ ਚੋ ਜਿਸਤੇ ਉਹ ਉਹਨਾਂ ਦੇ ਘਰ ਪਹੁੰਚਿਆ ਘਰ ਪਹੁੰਚਣ ਤੇ ਪਤਾ ਲੱਗਾ ਵੀ ਘਰ ਦੀ ਵਿੱਚ ਕੋਈ ਵੀ ਲਾਈਟ ਦਾ ਕੋਈ ਫਟ ਨਹੀਂ ਹੈਗਾ ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਆ ਤੁਸੀਂ ਇਸ ਤਰ੍ਹਾਂ ਕਰੋ ਆਪਣੀ ਕੋਈ ਬਾਹਰ ਚੱਕ ਚੈੱਕ ਕਰਵਾ ਲਓ ਉਹਨਾਂ ਨੇ ਬਾਹਰ ਚੈੱਕ ਕਰਵਾਇਆ ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਫਟ ਫਟ ਜਿਹੜਾ ਨਜ਼ਰ ਆਇਆ ਔਰ ਉਹ ਗੁਰਮੁਖ ਸਿੰਘ ਜਿਹੜਾ ਮ੍ਰਿਤਕ ਆ ਉਹਨੇ ਇਹ ਵੀ ਗੱਲ ਕਹੀ ਕਿ ਇਹ ਜਿਹੜਾ ਗ੍ਰੈਂਡ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ ਇਹ ਬੀਡੀ ਕੋਰ ਦਾ ਕੰਮ ਆ ਤੁਸੀਂ ਬੀਡੀ ਕੋਰ ਦੇ EMPLYE ਬੁਲਾ ਕੇ ਆਪਣਾ ਕੰਮ ਕਰਵਾਓ ਲੇਕਿਨ ਪਰਮੇਸ਼ਰ ਕੁਮਾਰ ਹੋ ਰਸ਼ਮੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਦੀ ਇਮਾਨਸਾ ਨਹੀਂ ਹੀ ਪੀ ਗਈ ਕਿਸੇ ਕਿਸਮ ਦਾ ਕੋਈ ਗਲਤ ਕਰ ਲੇਕਿਨ ਉਹਨਾਂ ਨੇ ਇਹ ਕੰਮ ਕੀਤਾਣ ਗੈਲੀ ਔਰ ਲਾਪਰਵਾਹੀ ਵਰਤੀ ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾਮ ਲਾਉਂ ਕੇ ਬੁਲਾ ਕੇ ਉਹਨਾਂ ਨੇ ਇਹਨੂੰ ਜਿਹੜਾ ਟਰਾਂਸਫਾਰਮਰ ਪਈ ਚੜਾਇਆ ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੀ ਟੰਡ ਗਿਆ ਤੇ ਸਿਰ 'ਤੇ ਸੱਟ ਲੱਗੀ ਤੇ ਦਰਾਨੇ ਇਲਾਜ ਉਹਦੀ ਕੱਲ ਬਹੁਤ ਹੋ ਗਈ ਸੀ ਜਿਸ ਕਰਕੇ ਉਸਦੀ ਪਤਨੀ ਸਿਮਰਨ ਦੇ ਬਿਆਨ ਤੇ ਅਹੀਂ ਜਿਹੜਾ ਉਹ ਮਕਦਮਾ ਦਰਜ ਕਰ ਦਿੱਤਾ ਵਾ ਤਫतीश ਜਾਰੀ ਹੈ ਸਰ ਉਹਦਾ ਬੱਚਾ ਜਿਹੜਾ ਗਿਆ ਸੀ ਉਹ ਵੀ ਕਹਿ ਰਿਹਾ ਕਿ ਉਹ ਜ਼ਬਰਦਸਤੀ ਇਹਨਾਂ ਨੂੰ ਚੜਾਇਆ ਹੈ ਟਰਾਂਸਫਾਰਮਰ 'ਤੇ ਇਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਪਹਿਲਾਂ ਪੀ ਉਹਨੇ ਇਹ ਕੱਲ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਮਰਦ ਚੜਨ ਤੋਂ ਪਹਿਲਾਂ ਟ੍ਰਾਂਸਫਰ ਤੋਂ ਪਹਿਲਾਂ ਚੜ੍ਹ ਤੋਂ ਪਹਿਲਾਂ ਕਹੀ ਸੀ ਉਹਨਾਂ ਨੂੰ ਕਿ ਮੇਰਾ ਇਹ ਕੰਮ ਨਹੀਂ ਹੈਗਾ ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬਲਾਕ ਕਰਾਓ ਲੇਕਿਨ ਉਹਨਾਂ ਨੇ ਬੰਨੇ ਇਹਨਾਂ ਨੂੰ ਇਹ ਕਹਿ ਕੇ ਛਡਾ ਦੇ ਸਿਰ ਕਿੰਨੇ ਕੁ ਉਮਰ ਸੀ ਦੋਸ਼ੀ ਦਾ ਦੋਸ਼ੀ ਹੋ ਰਹੇਗੇ ਦੋਸ਼ੀ ਇੱਕ ਦੋ ਛੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕੋਲ ਦਿੱਸਿਆ ਉਹ ਅਵੇਲੇਬਲ ਹੈ ਫੋਨ ਕਰ ਚੋੜੀ ਜਵਾਨ ਤੇ ਹੈ ਲੇਕਿਨ ਜਿਹੜੇ ਬਾਕੀ ਦੇ ਆ ਉਹ ਵੀ ਅਸੀਂ ਬੜੇ ਉਹ ਉਹਨਾਂ ਨੂੰ ਕੈਚ ਕਰ ਰਹੇ ਆ ਜਿਹੜਾ ਪਰ ਹੈ ਜਾਰੀ ਹੈ ਦਰਨੀ ਤੋਂ ਬੀਜ ਯੋਗਤਾ ਦੇ ਸਾਹਮਣੇ ਉਨ੍ਹਾਂ ਕੋ ਦੇ ਮੁਤਾਬਕਾਂ ਲਈ ਦਿੱਤੀ ਗਈ ਹੈ